ਦੇਖ ਦਿਓ ਜੋ ਬਜਟ ਹੈ ਹਿੰਦਿਆ ਪਿਆਜ਼ ਦਾ ਪਿਆਜ਼ ਤੇ ਹੋਰ ਸਬਜ਼ੀਆਂ ਜਿਹੜੇ ਲਗਾਤਾਰ ਰੇਟ ਵਧਦਾ ਜਾ ਰਿਹਾ ਕਿੰਨਾ ਕੁ ਸਰ ਪਰੇ ਚਿੱਤੇ ਆਮ ਆਦਮੀ ਦੀ ਰੋਟੀ ਤਾਂ ਬਿਲਕੁਲ ਹੀ ਮੁਸ਼ਕਲ ਹੋਈ ਵੀ ਹੈ ਜੀ ਕੇਂਦਰ ਸਰਕਾਰ ਹੋਵੇ ਚਾਹ ਪੰਜਾਬ ਸਰਕਾਰ ਹੋਵੇ ਦੋਵੇਂ ਮਹਿੰਗਾਈ ਚ ਆਪਣਾ ਆਪਣਾ ਯੋਗਦਾਨ ਬਰਾਬਰ ਪਾ ਰਹੀਆਂ ਨੇ ਪੂਰਾ ਟਮਾਟਰ ਇਹ ਲਾਓ ਇਹ ਵੀ 40-50 ਰੁਪਏ ਤੋਂ ਉੱਪਰ ਫਿਰ ਰਿਹਾ ਹੈ ਪਿਆਜ਼ ਹੈ ਉਹ 50-60 ਤੋਂ ਉੱਪਰ ਫਿਰ ਰਿਹਾ ਹੈ ਮਤਲਬ ਜੇ ਲਾਈਏ ਸੇਬ ਤੇ ਪਿਆਜ਼ ਦਾ ਟਮਾਟਰ ਦਾ ਰੇਟ ਇੱਕੋ ਜਿਹਾ ਹੋਇਆ ਹੋਵੇ ਸੇਬ ਵੀ ਉਸੇ ਰੇਟ ਮਿਲ ਸਕਦਾ ਟਮਾਟਰ ਪਿਆਜ਼ ਵੀ ਉਸੇ ਰੇਟ ਮਿਲ ਸਕਦਾ ਹੁਣ ਤੜਕਾ ਲਾਉਣ ਨੂੰ ਤਾਂ ਪਿਆਜ਼ ਟਮਾਟਰ ਦੀ ਲੋੜ ਹੈ ਸੇਬ ਦੀ ਤਾਂ ਨਹੀਂ ਤੋਂ ਮਤ ਆਮ ਆਦਮੀ ਦੀ ਥਾਲੀ ਬਿਲਕੁਲ ਖਾਲੀ ਹੁੰਦੀ ਜਾ ਰਹੀ ਹੈ ਸਰਕਾਰ ਕੁਝ ਵੀ ਨਹੀਂ ਕਰ ਰਹੀ ਹੁਣ ਪੈਟਰੋਲ ਵੀ ਵਧਾਤਾ ਬਿਜਲੀ ਵੀ ਵਧਾਤੀ ਡੀਜ਼ਲ ਵੀ ਵਧਾਤਾ ਇਹ ਸਾਰਾ ਕੁਝ ਗਰੀਬਾਂ ਤੇ ਹੀ ਪੈਣਾ ਹੈ ਆਮ ਆਦਮੀ ਤੇ ਹੀ ਪੈਣਾ ਇਹਨਾਂ ਦੀਆਂ ਮੁਸ਼ਕਲਾਂ ਦਿਨ ਪਰ ਦਿਨ ਵੱਧ ਰਹੀਆਂ ਹਨ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਵੱਡੇ ਘਰਾਂ ਦੇ ਕੰਮ ਚੱਲ ਜਾਂਦੇ ਨੇ ਲੇਕਿਨ ਛੋਟੇ ਘਰਾਂ ਨੂੰ ਪਾਣੀ ਨਾਲ ਰੋਟੀ ਖਾਣੀ ਜ਼ਰੂਰੀ ਹੋ ਗਈ ਹੁਣ। ਜਿਹੜਾ ਪਿਆ ਪਿਆਲਾ ਕਹਿੰਦੇ ਵੀ ਚਟਣੀ ਕੁਟ ਕੇ ਕੋਈ ਵੀ ਖਾ ਲਾਂਗੇ ਜੇ ਸਾਡੀ ਦਾ ਰੇਟ ਵੱਧ ਗਿਆ। ਪਹਿਲਾਂ 40 ਬਿਲਕੁਲ ਪਹਿਲੇ ਚਟਣੀ ਦਾ ਬਣ ਜਾਂਦੀ ਸੀ। ਬਿਲਲੇ ਤਾਂ ਚਟਣੀ ਦਾ ਬਣ ਜਾਂਦੀ ਸੀ। ਲੇਕਿਨ ਹੁਣ ਉਹ ਵੀ ਨਹੀਂ ਹੈ। ਹੁਣ ਤਾਂ ਸਮਝੋ ਨੂਨ ਮਿਰਚ ਨਾਲ ਹੀ ਖਾ ਰਿਹਾ ਹੈ ਗਰੀਬ ਆਦਮੀ। ਕਿਉਂਕਿ ਜਦੋਂ ਉਹ ਬਿਜਲੀ ਦੇ ਖਰਚੇ ਉੱਪਰ ਉਹ ਜਾਂ ਪੈਟਰੋਲ ਵਗੈਰਾ ਦੇ ਖਰਚੇ ਹਨਾ ਪੂਰੇ ਕਰੂਗਾ ਜਾਂ ਫਿਰ ਆਪਣੇ ਘਰ ਦੇ ਖਰਚੇ ਪੂਰੇ ਕਰੂਗਾ। ਸਾਰੀਆਂ ਚੀਜ਼ਾਂ ਹੀ ਉੱਪਰ ਤੋਂ ਉੱਪਰ ਜਾ ਰਹੀਆਂ ਨੇ। ਕੋਈ ਨਹੀਂ ਰੋਕ ਰਿਹਾ। ਕਿਸੇ ਦਾ ਧਿਆਨ ਨਹੀਂ ਹੈ। ਹਨ ਸਭ ਇਲੈਕਸ਼ਨਾਂ 'ਚ ਲੱਗੇ ਹੋਏ ਨੇ। ਕੋਈ ਇਹ ਪਿਆਜ਼ ਹਨ ਉਨਕੇ ਮਿਰ ਤੇ ਜਿਹੜਾ ਚੱਲ ਰਿਹਾ ਨਾਰਮਲੀ ਪਿਆਜ਼ ਜੀ 60 ਕਰ ਵੀ ਤਾਂ ਥੋਕ ਵਾਲੀ ਮੰਡੀ ਚ ਹੈ ਦੇਖੋ 10 20 ਰੁਪਏ ਜਿਹੜਾ ਰੇੜੀ ਤੇ ਲਾ ਰਿਹਾ ਉਹਨੇ ਵੀ ਘਮਾਉਣੇ ਨੇ ਤਾਂ ਸਮਝੋ ਆਮਨਾਸ 80 ਰੁਪਏ 70 ਵੀ ਪਹੁੰਚਿਆ ਹੋਇਆ ਨਹੀਂ ਲੱਗਦਾ ਹੋਰ ਰੇਟ ਵਧੂ ਜਿੰਨੇ ਪਹਿਲਾਂ 100 ਤੋਂ ਪਾਰ ਹੋ ਗਿਆ ਸੀ ਜੀ ਅੱਜ ਬਿਲਕੁਲ ਉਮੀਦ ਹੋਈ ਹੈ ਸਾਰੀਆਂ ਚੀਜ਼ਾਂ ਦਾ ਰੇਟ ਵੱਧ ਰਿਹਾ ਜੀ ਇਕੱਲੇ ਪਿਆਜ਼ ਦਾ ਨਾ ਕਹੋ ਨਾ ਗੋਭੀ ਵੀ ਬਹੁਤ ਮਹਿੰਗੀ ਜਿਹੜੇ ਹਰੇ ਮਟਰ ਨੇ ਉਹ 200 ਰੁਪਏ ਕਿਲੋ ਦੇ ਰੇਟੇ ਪਹੁੰਚੇ ਹੋਏ ਨੇ ਦੇਖੋ ਕਮਾਲ ਦੀ ਗੱਲ ਹੈ ਤੇ ਗੋਭੀ ਆ ਉਹ ਵੀ 690 ਰੁਪਏ 70 ਦੇ ਰੇੜੇ ਪਹੁੰਚੀ ਹੋਈ ਆ ਸਾਰੀਆਂ ਚੀਜ਼ਾਂ ਹੀ ਮਹਿੰਗੀਆਂ ਹੋ ਗਈਆਂ ਜੀ ਕੋਈ ਚੀਜ਼ ਖਾਣ ਵਾਲੀ ਨਹੀਂ ਕੋਈ ਦਾਲਾਂ ਖਾਣ ਵਾਲੀ ਨਹੀਂ ਕੋਈ ਸਬਜ਼ੀ ਖਾਣ ਵਾਲੀ ਨਹੀਂ ਧੀ ਲੱਗਦਾ ਫਿਰ ਗਰੀਬਤਾ ਵਿਚਾਰਾ ਧਰੂ ਕੀ ਗਰੀਬਤਾ ਕਿ ਲੋਕ ਖਾਲੂ ਗਰੀਬਤਾ ਜੀ ਦੇਖੋ ਭਗਵਾਨ ਨਾ ਨਹੀਂ ਦੇਖ ਸਕਦਾ ਹੁੰਦਾ ਉਹੀ ਉਹ ਦੇਖ ਰਿਹਾ ਹੈ ਹਨਾ ਹੁਣ ਜੇ ਪਰਮਾਤਮਾ ਹੀ ਕੁਝ ਕਰ ਦੋਵੇ ਤਾਂ ਵਧੀਆ ਸੀ ਜੀ ਲੇਕਿਨ ਉਮੀਦ ਤਾਂ ਨਹੀਂ ਲੱਗਦੀ ਵੀ ਕੋਈ ਸਿਆਸੀ ਆਗੂ ਇਹਨਾਂ ਦਾ ਹੱਥ ਪੜੂਗਾ ਬਾਅਦ ਤਾਂ ਵਿਗੜਾ ਉਹ 17 80 ਰੁਪਏ ਵਿਗੜਾਉਗੇ ਅੱਛਾ ਤਾਂ ਇਹ ਬੋਲ ਬੱਸ ਸਕਦਾ ਪਿਆਰ ਕਰ ਦੇਣਾ ਕਾਲ ਕੀ ਹੈ ਕਿਉਂ ਬੜੇ ਪਿਛੋਂ ਫਸਲ ਘਟਾ ਇਸ ਵਾਰ ਕੇ ਨੇ ਜੀ ਫਸਲ ਬਰਬਾਦ ਵੀ ਕੁਝ ਤੋਂ ਜ਼ਿਆਦਾ ਹੋ ਗਈ ਕਿੰਨੇ ਨੇ ਜੀ ਬਾਰਸ਼ ਕਰ ਬਾਰਸ਼ ਕਰਕੇ ਹਾਂ ਜੀ ਤੇ ਆਜ ਕਿੱਥੋਂ ਆ ਰਹੇ ਆ ਇਹ ਆਪਾਂ ਐਮਪੀ ਬਦਨਾਵਰ ਤੋਂ ਆ ਰਹੇ ਜੀ ਕਿੰਨੇ ਨੇ ਪਿਆਰੇ ਹਾਂ ਜੀ ਪੂਰੀ ਬਾਰਸ਼ ਤਾਂ ਕਾਫੀ ਆ ਹਾਂ ਫਿਰ ਬਾਰਸ਼ ਰੁਕ ਗਈ ਰਹੀਆਂ ਜੀ ਕਿੰਨੇ ਨੇ ਜੀ ਪਿਆਰੇ ਬਹੁਤ ਖਰਾਬ ਹੋ ਗਿਆ ਕਿੰਨੇ ਨੇ ਫਸਲ ਬਹੁਤ ਖਰਾਬ ਹੋਈ ਇਸ ਵਾਰ ਜੀ ਇਹ ਲੱਗਦਾ ਹਾਲ ਵਾਲੇ ਟਾਈਮ ਤੇ ਕਿੰਨਾ ਖਰਾਬਤਾ ਆ ਆਜ ਕਹਿੰਦੇ ਨੇ ਤੀਜੀ ਹੋ ਸਕਦੀ ਹੈ ਪਿਆਰੇ ਜੀ ਕਿੰਨੇ ਕਿੰਨੇ ਦਾ ਬਾਰਸ਼ ਇਹ ਹੋ ਗਿਆ 17 ਸਿਰ 50 ਹਰਦਾ ਪਿਆਰੇ ਜੀ ਹਾਂ ਜੀ ਜੋ ਮਲਟੀਲੀਚਰ ਹਰੀਕੇ ਆ ਜਿਹੜੇ ਆਸਮਾਨ ਵਿੱਚ ਚੜ੍ਹੇ ਆ ਤੇ ਪਿਆਜ਼ ਦਾ रेट ਨੂੰ ਲਗਾਤਾਰ ਵਧਿਆ ਕਿੰਨਾ ਤੇ ਹਾਸੇ ਪੈ ਰਿਹਾ ਪਿਆਜ਼ ਦਾ ਜਿਹੜਾ ਅਸਰ ਹੈਗਾ ਪਿੱਛੋਂ ਫਸਲ ਹੀ ਘਟ ਹੈ ਔਰ ਕੁਝ ਬਰਸਾਤਾ ਕਰਕੇ ਮਾਲ ਘਟ ਆ ਰਿਹਾ ਇਸ ਕਰਕੇ ਪਿਆਜ਼ ਮਾਰਕੀਟ ਚ ਤੇਜ਼ ਚੱਲ ਰਿਹਾ ਐਥੇ ਕਹਿੰਦਾ ਅੱਜ ਦੀ ਕਹਾਣੀ ਤੋਂ ਲੈ ਕੇ 60 ਜੀ ਜਿਸ ਤਰ੍ਹਾਂ ਅੱਜ ਦਾ ਹਾਲਾਤ ਚੱਲ ਰਹੇ ਨੇ ਜਦ ਤੱਕ ਨਵਾਂ ਪਿਆਜ਼ ਨਹੀਂ ਆਉਂਦਾ ਜਦ ਤੱਕ ਪਿਆਜ਼ ਦੀ ਤੇਜ਼ੀ ਰਹੇਗੀ 65 ਤੱਕ ਜਾ ਸਕਦਾ ਮਾਰਕੀਟ ਵਿੱਚੋਂ ਹੈ ਗਿਆ ਤੇਜ਼ ਵਾਰਸਾ ਕਰਕੇ ਪਿਆ ਜਾਗਾ ਘੱਟ ਉਹ ਮਾਂ ਲੱਗੀ ਆਵਾਜ਼ ਹੀ ਕੱਟ ਹੋ ਰਹੀ ਹੈ ਔਰ ਖਰੀਦ ਜ਼ਿਆਦਾ ਹੋ ਰਹੀ ਹੈ ਮਾਰਕੀਟ ਦੀ ਡਿਮਾਂਡ ਜ਼ਿਆਦਾ ਹੈ ਤੁਸੀਂ ਬੋਲਦੇ ਨਾ ਕਿ ਲੋਕ ਆ ਕੇ ਕਹਿੰਦੇ ਉਹ ਪਹਿਲਾਂ ਤਾਂ 30 ਰੁਪਏ ਕੀ ਤੁਸੀਂ ਹੁਣ ਇੰਨਾ ਰੇਟ ਦਾ ਇਹ ਸਬਜ਼ੀ ਦਾ ਹੁਣ ਕੋਈ ਵੀ ਕੰਟਰੋਲ ਰੇਟ ਨਹੀਂ ਹੋ ਸਕਦਾ ਸਕਦਾ ਇਹ ਕਿਸੇ ਦੇ ਹੱਥ 'ਚ ਨਹੀਂ ਹੈਗਾ ਪਿੱਛੋਂ ਮਾਰਕੀਟ ਦੇ ਹਿਸਾਬ ਨਾਲ ਹੀ ਇੱਥੇ ਮਾਲ ਦਾ ਰੇਟ ਖੁੱਲਦਾ ਹੈਗਾ ਹਰੇਕ ਸਬਜ਼ੀ ਦਾ ਰੇਟ ਵੱਖਰਾ-ਵੱਖਰਾ ਹਰੇਕ ਸਬਜ਼ੀ ਕੁਝ ਸਬਾਰਸ਼ਾਂ ਨੇ ਸਬਜ਼ੀਆਂ ਖਤਮ ਕਰਤੀਆਂ ਕੁਝ ਲੋਕ ਅੱਜਕੱਲ ਜੀਰੀਆਂ ਦੇ ਚਾਵਾਂਣ ਜ਼ਿਆਦਾ ਨੇ ਸਬਜ਼ੀਆਂ ਵਾਈ ਜਾਂਦੇ ਨੇ ਜੀਰੀਆਂ ਲਾਈ ਜਾਂਦੇ ਨੇ ਸਬਜ਼ੀ ਆਇਆ ਨਹੀਂ ਉਹ ਸਮਾਨਾਂ ਨੂੰ ਚੜੀ ਜਾਂਦੀਆਂ ਨੇ ਜਿਹੜੇ ਪਹਾੜੀ ਸਬਜ਼ੀਆਂ ਨੇ ਉਹ ਸਬਜ਼ੀਆਂ ਕੱਟਨੇ ਥੋੜੀਆਂ ਆਉਂਦੀਆਂ ਨੇ ਖਾਣ ਵਾਲੇ ਜ਼ਿਆਦਾ ਹੁੰਦੇ ਨੇ ਇਸ ਕਰਕੇ ਸਬਜ਼ੀ ਦੀ ਤੇਜ਼ੀ ਪੱਕੀ ਹੀ ਤੇਜ਼ੀ ਤੇਜ਼ੀ ਹੋ ਰਹਿਣੀ ਹੈ ਅੱਜ ਜਿਹੜੀ ਪਹਾੜੀ ਸਬਜ਼ੀ ਨੇ ਕੀ ਕਾ ਦਾ ਕੰਪਰਸ ਸਬਜੀ ਦਾ ਕੀ ਕਿੰਨੇ ਕੁ ਰੇਟ ਵੱਜੇ ਸਬਜੀ ਦੇ ਜਿਆਦਾ ਦੇ ਹਾਂ ਮੈਂ ਮਰਸ਼ਾਨੇ ਰੋਜੀ ਆਂਦੀ ਰਹੀ ਅੱਗੇ ਮੈਂ ਹੀ ਹੈ ਕੀ ਹਾਲ ਦਾ ਕੀ ਰੇਟ ਹੋ ਗਿਆ ਹੁਣ ਕਿੰਨਾ ਵਿਕ ਰਿਹਾ ਹੈ ਹੁਣ ਤਾਂ 60 ਰੁਪਏ ਵਿਕ ਰਿਹਾ ਹੈ ਕੀ ਲੱਗਦਾ ਹੁਣ ਵਾਲੇ ਟਾਈਮ ਤੇ ਕਿੰਨਾ ਰਸਾ ਖੁਸ਼ੀ ਹੋਦਾ ਜੀ ਸਭੀ ਹੋਦਾ ਜੀ ਅਸੀਂ ਹੋਦਾ ਰੇਟ ਆਣਦੇ ਆਏ ਜਨ ਤੁਹਾਡੇ ਨਾਲ ਜਿਵੇਂ ਕਸਟਮਰ ਆ ਕੇ ਲੋਕ ਵੀ ਕਹਿੰਦੇ ਹੁਣ ਕੋਈ ਰੇਟ ਜਿਆਦਾ ਲਾ ਦੇ ਹਾਂ ਬੋਲਦਾ ਗਾਰੇ ਕੀ ਬੋਲਦਾ ਕੇ ਤੁਸੀਂ ਮੈਂ ਲਾਇਆ ਹੈ ਮੰਡੀ ਆ ਕੇ ਪਹਿਲਾਂ ਪਤਾ ਕਰੋ ਮਹਿੰਗਾਈ ਮਹਿੰਗਾ ਉਹ ਤਾਂ ਹੋਰ ਸਬਜ਼ੀਆਂ ਦੇ ਕੀ ਰੇਟ ਜਿੰਨੇ ਕੋਪੀ ਹੋ ਗਏ ਮਟਰ ਹੋ ਗਏ ਟਮਾਟਰ ਹੋ ਗਏ ਗੋਭੀ 70 ਸੀ ਵੀਗਰੀ ਅੱਜ ਪਛਾਣ ਨਹੀਂ ਰਹੀ ਸਾਰੇ ਤੇ ਜੀ ਨੇ ਬੇਕਦੂ ਬੰਦਾ ਗੱਲਾਂ ਈ ਲੱਗਦਾ ਤੁਹਾਡੀ ਰੋਜੀ ਰੋਟੀ ਦੇ ਪਰਤ ਤੇ ਪਰਤ ਮਰ ਘਟ ਆਉਂਦਾ ਹੁਣ ਸੋਜੀ ਰੋਟੀ ਸਮਝੀ ਸਾਜੀ ਮਹਿੰਗੀ ਹੈ ਆਂਦਾ ਹੀ ਨਹੀਂ ਹੈ ਹਰੇ ਕੋਈ ਸਬਜ਼ੀਆਂ ਦਾ ਬੰਦਾ ਬੱਸ ਜਾਏਗਾ ਅਜੇ ਵੀ ਗਈ ਨਹੀਂ ਉੱਥੇ ਲਿਆਓ